ਪੰਜਾਬ ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਤਾਂ ਆਮ ਜਿਹੀਆਂ ਹੀ ਹੋ ਗਈਆਂ ਨੇ। ਆਏ ਦਿਨ ਹੀ ਕਿਤੇ ਨਾ ਕਿਤੇ ਲੁੱਟ ਖੋਹ ਦੀ ਖਬਰ ਸੁਣਨ ਨੂੰ ਮਿਲ ਹੀ ਜਾਂਦੀ ਹੈ। ਦਿਨ ਦਿਹਾੜੇ ਗੁਰਦਾਸਪੁਰ ਸ਼ਹਿਰ ਦੇ ਵਾਰਡ ਨੰਬਰ 9 ਤੋਂ ਮੌਜੂਦਾ ਕਾਂਗਰਸੀ ਕੌਂਸਲਰ ਦੇ ਪਤੀ ਅਸ਼ੋਕ ਭੁੱਟੋ, ਜੋ ਕਿ ਆਪਣੀ ਐਕਟਿਵਾ ਤੇ ਕਿਸੇ ਕੰਮ ਲਈ ਜਾ ਰਹੇ ਸਨ, 5 ਤੋਲੇ ਦੀ ਸੋਨੇ ਦੀ ਚੈਨ ਲਾ ਕੇ ਮੋਟਰਸਾਈਕਲ ਤੇ ਸਵਾਰ ਫਰਾਰ ਹੋ ਗਏ। ਕੌਂਸਲਰ ਪਤੀ ਦਾ ਕਹਿਣਾ ਹੈ ਕਿ ਨੌਜਵਾਨ ਉਦੋਂ ਹੀ ਉਸ ਦੇ ਪਿੱਛੇ ਲੱਗ ਗਏ ਸਨ ਜਦੋਂ ਉਹ ਪਠਾਨਕੋਟ ਰੋਡ ਦਾ ਰੇਲਵੇ ਫਾਟਕ ਕ੍ਰਾਸ ਕਰਕੇ ਪੰਡੋਰੀ ਰੋਡ ਤੇ ਜਾ ਰਿਹਾ ਸੀ। ਮੋਟਰਸਾਈਕਲ ਸਵਾਰ ਨੌਜਵਾਨ ਥੋੜੀ ਅੱਗੇ ਗਏ ਨੇ ਤਾਂ ਉਹਨਾਂ ਦੇ ਵੱਲੋਂ ਇੱਕ ਸ਼ੈਲਰ ਦੇ ਨੇੜੇ ਉਸ ਨੂੰ ਧੱਫਾ ਮਾਰਿਆ ਤੇ ਉਸ ਤੋਂ ਬਾਅਦ ਉਹ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੇ ਗਲੇ ਦੇ ਵਿੱਚ ਪਾਈ ਹੋਈ ਲਗਭਗ 5.5 ਤੋਲੇ ਦੀ ਚੈਨ, ਜਿਸ ਦੀ ਕੀਮਤ 5 ਲੱਖ ਰੁਪਏ ਤੋਂ ਵੀ ਉੱਪਰ ਬਣਦੀ ਹੈ, ਉਹ ਖੋਹ ਕੇ ਲੈ ਗਏ। ਅਸ਼ੋਕ ਭੁੱਟੋ ਨੇ ਦੱਸਿਆ ਕਿ ਉਸ ਨੇ ਤੁਰੰਤ ਸੂਚਨਾ ਸਿਟੀ ਪੁਲਿਸ ਗੁਰਦਾਸਪੁਰ ਨੂੰ ਦਿੱਤੀ ਹੈ ਅਤੇ ਪੰਜਾਬ ਪੁਲਿਸ ਨੇ ਪੁੱਜ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਭੁੱਟੋ ਨੇ ਕਿਹਾ ਕਿ ਇਸ ਸਮੇਂ ਪੰਜਾਬ ਦੇ ਵਿੱਚ ਜੰਗਲ ਰਾਜ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ।
ਮੇਰਾ ਨਾਮ ਅਸ਼ੋਕ ਕੁਮਾਰ ਭੁੱਟੋ ਹੈ। ਮੇਰੀ ਵਾਈਫ ਐਮਸੀ ਹੈ ਵਾਰਡ ਨੰਬਰ 9 ਤੋਂ। ਔਰ ਮੈਂ ਅੱਜ ਫਾਟਕ ਬੰਦ ਹੋਣ ਦੇ ਕਾਰਨ ਮੈਂ ਕਿਹਾ ਚਲੋ ਬੱਸ ਸਟੈਂਡ ਨੂੰ ਮੈਂ ਇੱਧਰ ਨੂੰ ਨਿਕਲ ਜਾਣਾ, ਤੇ ਮੇਰੀ ਗੱਡੀ ਖਰਾਬ ਸੀ ਉੱਥੇ, ਮੈਂ ਗੱਡੀ ਠੀਕ ਕਰਾ ਕੇ ਤੇ ਮੈਂ ਉਹਨੂੰ ਆ ਗਿਆ। ਮਗਰੋਂ ਮੇਰੇ ਮੋਟਰਸਾਈਕਲ ਤੇ ਦੋ ਮੁੰਡੇ ਆਏ ਆ, ਉਹਨਾਂ ਨੇ ਮੇਰੇ ਧੱਫਾ ਮਾਰਿਆ ਧੌਣ ਤੇ, ਤੇ ਮੈਂ ਡਿੱਗ ਚੱਲਿਆ ਸੀਗਾ ਤੇ ਚੈਨੀ ਮੇਰੀ ਤੋੜ ਕੇ ਲੈ ਗਏ ਉਹ।
ਕਾਹਦੇ ਤੇ ਸੀ ਤੁਸੀਂ?
ਮੈਂ ਐਕਟਿਵਾ ਤੇ ਸੀ।
ਤੇ ਉਹ ਮੁੰਡੇ ਮੋਟਰਸਾਈਕਲ ਤੇ?
ਉਹ ਮੋਟਰਸਾਈਕਲ ਤੇ ਸੀ।
ਨੰਬਰ ਨਹੀਂ ਨੋਟ ਕੀਤਾ ਉਹਨਾਂ ਦਾ?
ਨੰਬਰ ਮੈਂ ਡਿੱਗ ਹੀ ਪਿਆ, ਮੈਂ ਆਪਣਾ ਬੜੀ ਮੁਸ਼ਕਲ ਬਚਾਇਆ ਉੱਥੇ।
ਚੈਨੀ ਕਿੰਨੇ ਕੁ ਤੋਲੇ ਦੀ?
5, 5.5 ਤੋਲੇ ਦੀ ਚੈਨੀ।
5.5, ਕਿੰਨੀ ਕੁ ਕੀਮਤ ਹੋਏਗੀ ਉਹਦੀ?
ਉਹਦੀ ਤਕਰੀਬਨ 5 ਲੱਖ ਤੋਂ ਉੱਪਰ ਹੀ।
ਤੇ ਪੁਲਿਸ ਨੂੰ ਮੌਕੇ ਤੇ ਸੂਚਨਾ?
ਮੈਂ ਉਸੇ ਵੇਲੇ ਬੱਸ ਸਟੈਂਡ ਤੋਂ ਮਗਰ ਪੈ ਕੇ ਪਹਿਲਾਂ ਮੈਂ ਆਪਣੇ ਦੋਸਤਾਂ ਨੂੰ, ਕਾਰ ਬਾਜ਼ਾਰ ਵਾਲਿਆਂ ਨੂੰ ਦੱਸਿਆ। ਉੱਥੋਂ ਫਿਰ ਮੈਂ ਇੱਕ ਵਿਨੋਦ ਹੈ ਥਾਣੇਦਾਰ, ਉਹਨੂੰ ਫੋਨ ਕੀਤਾ। ਫਿਰ ਮੈਂ ਸਿਟੀ ਚਲ ਗਿਆ, ਉੱਥੇ ਜਾ ਕੇ ਉਹਨਾਂ ਦੇ ਨਾਲ ਬੰਦੇ ਆਏ ਆ, ਇੱਥੇ ਕੈਮਰੇ ਚੈੱਕ ਕੀਤੇ ਆ, ਉਹਨਾਂ ਦੇ ਵਿੱਚ ਮੇਰੇ ਮਗਰ ਲੱਗੇ ਦੋ ਮੁੰਡੇ, ਉਹ ਵਿੱਚ ਕੈਮਰੇ 'ਚ ਆਏ ਆ। ਹਾਂਜੀ।
ਮੂੰਹ ਬੰਨੇ ਦੇ ਸੀ, ਖੁੱਲੇ ਸੀ?
ਨਹੀਂ, ਇੱਕ ਨੇ ਟੋਪੀ, ਜਿਹੜਾ ਜਿਹਨੇ ਪਿੱਛੋਂ ਮਾਰੀ, ਉਹ ਟੋਪੀ ਪਾਈ ਦੀ ਸੀ ਪਿੱਛੇ। ਇੱਕ ਗੋਰਾ ਜਿਹਾ ਮੁੰਡਾ ਸੀ ਮੋਟਰਸਾਈਕਲ ਚਲਾਉਣ ਡਿਆ ਜਿਹੜਾ।
ਤੁਸੀਂ ਕੌਂਸਲਰ ਦਾ ਸਾਰਾ ਕੰਮ ਕਰਦੇ ਹੋ, ਮਤਲਬ ਵਾਈਫ ਤੁਹਾਡੇ ਕੌਂਸਲਰ ਹੈ, ਕੰਮ ਤੁਸੀਂ ਕਰਦੇ ਹੋ ਸਾਰਾ?
ਹਾਂਜੀ, ਹਾਂਜੀ।
ਕਦੀ ਸ਼ਹਿਰ 'ਚ ਦੇਖੇ ਨਹੀਂ ਇਹ ਮੁੰਡੇ? ਤੁਸੀਂ ਤਾਂ ਘੁੰਮਦੇ ਰਹਿੰਦੇ ਹੋ।
ਨਹੀਂ, ਮੈंने ਕਦੀ ਇਹ ਖਿਆਲ ਹੀ ਨਹੀਂ ਕੀਤਾ ਸੀ। ਇਹ ਜਦੋਂ ਦੀ ਸਰਕਾਰ ਹੈ ਬਣੀ ਦੀ ਹੈ, ਘਟੀਆ ਸਰਕਾਰ ਹੈ, ਇਹਨੇ ਬੇੜਾ ਹੀ ਗਰਕ ਕਰ ਛੱਡਿਆ ਇਹਨਾਂ ਨੇ। ਗਰੀਬ।
ਕਿੱਧਰ ਨੂੰ ਗਏ ਉਹ, ਚੈਨੀ ਖੋਹ ਕੇ ਕਿੱਧਰ ਨੂੰ ਗਏ?
ਇਹ ਬੱਸ ਸਟੈਂਡ ਵੱਲ ਨੂੰ ਬਾਈਪਾਸ ਤੋਂ।
ਤੇ ਫਿਰ ਪੁਲਿਸ ਨੇ ਕੈਮਰੇ ਕੁਮਰੇ ਨਹੀਂ ਚੈੱਕ ਕੀਤੇ ਲਾਗੇ ਸ਼ਾਗੇ?
ਨਹੀਂ, ਹੁਣ ਕਰਕੇ ਗਏ ਆ।
ਹਾਂ, ਆਇਆ ਕੁਛ?
ਆਏ ਆ, ਉਹਦੇ ਵਿੱਚ ਫੋਟੋ ਆਈਆਂ ਉਹਨਾਂ ਦੀਆਂ।
ਫੋਟੋ ਆਈਆਂ?
ਹਾਂਜੀ।
ਕੀ ਮੰਗ ਕਰਦੇ? ਚੈਨੀ ਖੋਹੰਦੇ ਮੰਗ ਫੋਟੋ ਆਈ?
ਨਹੀਂ, ਮੇਰੇ ਮਗਰ ਲੱਗੇ ਦੇ।
ਪਿੱਛੇ ਲੱਗੇ ਦੇ?
ਹਾਂਜੀ।
ਕੀ ਹੁਣ ਪੁਲਿਸ ਨੂੰ ਕੀ ਕੰਪਲੇਂਟ ਦਿੱਤੀ?
ਦੇਖੋ, ਮੈਂ ਕਹਿੰਦਾ ਮੇਰੇ ਨਾਲ ਤਾਂ ਜੋ ਹੋ ਗਿਆ, ਪਰ ਲੋਕਾਂ ਦਾ ਰਾਜੀ ਹੋਣਾ ਚਾਹੀਦਾ ਏ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਵੀ ਮੈਨੂੰ ਇਨਸਾਫ ਦਿੱਤਾ ਜਾਏ ਤੋਰੇ ਅੱਗੇ ਤੋਂ ਕਿਸੇ ਨਾਲ ਨਾ ਹੋਏ।
ਦਿਨ ਦਿਹਾੜੇ ਇਦਾਂ ਵਾਰਦਾਤ ਹੋ ਗਈ।
ਤੇ ਦਿਨ ਦਿਹਾੜੇ ਜੇ ਇਹ ਕੰਮ ਹੋਣ ਲੱਗ ਪਿਆ ਤਾਂ ਸਮਝ ਲਓ ਕਿ ਗੁਰਦਾਸਪੁਰ ਦਾ ਬੇੜਾ ਗਰਕ ਹੋਣਾ ਹੀ ਹੋਣਾ। ਹੁਣ ਜਿੰਨਾ ਚਿਰ ਇਹ ਸਰਕਾਰ ਰਹੇਗੀ ਬੇੜਾ ਗਰਕ, ਕਿਤੇ ਗੋਲੀਆਂ ਚੱਲਣ ਰਹੀਆਂ, ਕਿਤੇ ਚੈਨੀਆਂ, ਕਿਤੇ ਜਨਾਨੀਆਂ ਨਹੀਂ ਗਈਆਂ ਸੁਰੱਖਿਅਤ।
Bureau report, on point.